ਬਹੁਤ ਸੋਹਣਾ ਡਿਜ਼ਾਈਨ ਆਇਆ ਦੇਖੋ ਜੀ, ਚਾਰ ਕਲਰ ਆਏ ਨੇ, ਬਹੁਤ ਪਿਆਰੇ ਕਲਰ ਆਏ ਨੇ। ਕਲਰ ਚਾਰਟ ਦੇਖੋ ਜੀ, ਰਾਮਾ ਗ੍ਰੀਨ ਫਰੋਜੀ ਤੇ ਜਿਵੇਂ ਹੈ ਨਾ ਯੈਲੋ ਟਾਈਪ ਕਲਰ ਹੈਗਾ, ਮਸਟਰਡ ਯੈਲੋ ਜਿਹਾ ਕਲਰ ਹੈ, ਨਵਾਂ ਕਲਰ ਹੈ ਦੋਨਾਂ ਕੰਬੀਨੇਸ਼ਨ ਦੇ ਵਿੱਚ। ਇੱਕ ਇਹ ਕਲਰ ਆ ਗਿਆ ਦੇਖੋ, ਗਾਜਰੀ ਜਿਹਾ ਕਲਰ ਆ ਗਿਆ ਜੀ, ਇੱਕ ਗ੍ਰੇ ਸ਼ੇਡ ਆ ਗਿਆ। ਚਾਰ ਕਲਰ ਨੇ, ਬਹੁਤ ਸੋਹਣਾ ਕੱਪੜਾ ਆਇਆ, ਦਿਖਾਓ ਜੀ ਖੋਲ ਕੇ। ਆਲ ਓਵਰ ਪੰਜ ਮੀਟਰ ਸੂਟ ਆਊਗਾ ਜੀ, ਚਾਰ ਕਲਰ ਆਏ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਫੈਬਰਿਕ ਹੈ ਬਹੁਤ ਸੋਹਣਾ ਜੀ, ਬਹੁਤ ਸੋਹਣਾ ਗਰਮੀ ਵਾਲਾ ਸੂਟ ਹੈ, ਫੈਬਰਿਕ ਬਹੁਤ ਟੌਪ ਦਾ ਹੈ ਜੀ, ਇਹਦੇ ਵਿੱਚ ਕੋਈ ਬਲ ਨਹੀਂ ਪੈਂਦੇ, ਕੱਪੜਾ ਬਹੁਤ ਸ਼ਾਨਦਾਰ ਹੈ ਔਰ ਬਹੁਤ ਸੋਹਣੇ ਕਲਰ ਨੇ, ਗਰਮੀ ਵਾਲੇ ਕਲਰ ਨੇ ਜੀ। ਕਲਰ ਚਾਰੇ ਬਹੁਤ ਸੋਹਣੇ ਆਏ ਨੇ, ਜਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ, ਵੈਸੇ ਚਾਰੇ ਸੋਹਣੇ ਨੇ, ਚਾਰੇ ਕਲਰਾਂ ਚੋਂ ਜਿਹੜੇ ਜਿਹੜੇ ਤੁਸੀਂ ਬੁੱਕ ਕਰਨਾ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਬਹੁਤ ਸੋਹਣਾ ਕਲਰ ਚਾਰਟ ਹੈ ਜੀ ਔਰ ਆਰਾਮਦਾਰੀ ਬਹੁਤ ਹੈ ਕੱਪੜੇ ਦੀ, ਮਤਲਬ ਜਿਹਨੂੰ ਆਪਾਂ ਕਹਿੰਦੇ ਵੀ ਸਕੂਨ ਵਾਲਾ ਕੱਪੜਾ ਪਾਉਣਾ, ਉਹ ਕੱਪੜਾ ਜੀ ਇਹ ਡੇਲੀ ਪਾਉਣ ਲਈ ਸਕੂਨ ਵਾਲਾ ਕੱਪੜਾ ਹੈ, ਮਤਲਬ ਸ਼ਾਂਤੀ ਵਾਲਾ ਕੱਪੜਾ, ਪੂਰਾ ਸੋਹਣਾ ਜੀ, ਸੋਬਰ ਜਿਹਾ ਕੱਪੜਾ ਹੈਗਾ, ਕੋਈ ਰੰਗ ਦੀ ਦਿੱਕਤ ਨਹੀਂ, ਸੋਹਣਾ ਕੱਪੜਾ, ਕੋਈ ਬਲ ਨਹੀਂ ਪੈਂਦੇ। ਪ੍ਰਾਈਸ ਤਿੰਨ ਸੌ ਪੰਜਾਹ ਓਨਲੀ, ਤਿੰਨ ਸੌ ਪੰਜਾਹ ਦਾ ਰੇਟ ਹੈ ਜਮਾ ਜੀ। ਪੰਜ ਮੀਟਰ ਸੂਟ ਹੈ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਇਹਨਾਂ ਦੀ। ਤਿੰਨ ਸੌ ਪੰਜਾਹ ਦਾ ਸੂਟ ਦੇਵਾਂਗੇ ਜੀ, ਪੰਜ ਮੀਟਰ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ। ਚਾਰ ਰੰਗ ਨੇ ਜੀ, ਸੀ ਗ੍ਰੀਨ ਫਰੋਜੀ, ਜਿਵੇਂ ਰਾਮਾ ਗ੍ਰੀਨ ਫਰੋਜੀ ਕਹਿੰਦੇ ਆਪਾਂ ਦੇਖੋ, ਤੇ ਚਾਰੇ ਕਲਰ ਬਹੁਤ ਸੋਹਣੇ ਨੇ। ਕਲਰ ਦੇਖੀ ਚਲੋ, ਬੁੱਕ ਕਰ ਲਓ ਜੀ। ਚਾਰ ਰੰਗ ਆਉਣਗੇ, ਚਾਰ ਰੰਗ ਬਹੁਤ ਸੋਹਣੇ। ਪ੍ਰਾਈਸ ਤਿੰਨ ਸੌ ਪੰਜਾਹ ਜੀ, ਸੀਓਡੀ ਇਹਨਾਂ ਦੀ ਹੋਣੀ ਨਹੀਂ ਜੀ, ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ। ਇੱਕ ਸੂਟ ਦੀ ਸੱਠ ਹੈ, ਦੋ ਦੀ ਅੱਸੀ ਹੈ, ਚਾਰ ਦੀ ਸੌ ਹੈ ਜੀ। ਜੇ ਤੁਸੀਂ ਹਰਿਆਣਾ, ਰਾਜਸਥਾਨ ਹੋਰ ਸਟੇਟ ਦੇ ਹੋ ਤਾਂ ਵੀਹ ਤੀਹ ਰੁਪਏ ਜ਼ਿਆਦਾ ਲੱਗਣਗੇ ਬਸ।